Max 24 Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਮੋੜ ਤੇ ਫਿਰੋਜ਼ਪੁਰ ਨੂੰ ਜਾਣ ਵਾਲੇ ਰਸਤੇ ਤੇ ਦੋ ਗੱਡੀਆਂ ਦੇ ਵਿੱਚ ਭਿਆਨਕ ਟੱਕਰ ਦੌਰਾਨ ਗੰਭੀਰ ਰੂਪ ਦੇ ਵਿੱਚ ਹੋਏ ਦੋ ਤੋਂ ਤਿੰਨ ਵਿਅਕਤੀ ਜ਼ਖਮੀ। ਜਾਣਕਾਰੀ ਮੁਤਾਬਿਕ ਐਕਸੀਡੈਂਟ ਦਾ ਕਾਰਨ ਜਿਹੜਾ ਰੇਲਵੇ ਉੱਤੇ ਪੁਲ ਦੇ ਕਾਨੂੰਨ ਨੂੰ ਲੈ ਕੇ ਦੋ ਗੱਡੀਆਂ ਦੇ ਵਿੱਚ ਭਿਆਨਕ ਟੱਕਰ ਹੋ ਗਈ, ਜਿਸ ਦੌਰਾਨ ਗੱਡੀਆਂ ਦਾ ਭਾਰੀ ਨੁਕਸਾਨ ਹੋਇਆ। ਇਸ ਦੌਰਾਨ ਦੋ ਨੌਜਵਾਨਾਂ ਦੇ ਗੰਭੀਰ ਸੱਟਾਂ ਲੱਗੀਆਂ, ਜਿਸ ਦੌਰਾਨ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਪੱਟੀ ਦੇ ਸਿਵਲ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਹੈ। ਨੌਜਵਾਨਾਂ ਨੇ ਐਕਸੀਡੈਂਟ ਦਾ ਕਾਰਨ ਇਹ ਦੱਸਿਆ ਹੈ ਕਿ ਜਿਹੜਾ ਪੁਲ ਦਾ ਕੱਟ ਹੈ ਉਹ ਬੜਾ ਗਲਤ ਹੈ, ਜਿਸ ਕਾਰਨ ਆਏ ਦਿਨ ਹੀ ਗੱਡੀਆਂ ਦੇ ਵਿੱਚ ਐਕਸੀਡੈਂਟ ਹੁੰਦੇ ਹਨ। ਤਾਂ ਕਿ ਲੋਕਾਂ ਨੇ ਪੰਜਾਬ ਸਰਕਾਰ ਅਤੇ ਭਗਵੰਤ ਮਾਨ ਅਤੇ ਕੇਂਦਰ ਦੀ ਸਰਕਾਰ ਤੋਂ ਇਸ ਇਕੱਠ ਨੂੰ ਲੈ ਕੇ ਕੀਤੀ ਮੰਗ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼।
ਇਹ ਐਕਸੀਡੈਂਟ ਭਾਜੀ ਸਪੀਡ ਨਾਲ ਹੁੰਦੀ ਹੈ, ਮੋੜ ਬਹੁਤ ਖਤਰਨਾਕ ਹੈ। ਇਹਦਾ ਕੋਈ ਪ੍ਰਸ਼ਾਸਨ ਜਿਹੜਾ ਇਹਦਾ ਕੋਈ ਹਿਸਾਬ ਕਿਤਾਬ ਲਾਵੇ, ਕੋਈ ਹਿਸਾਬ ਕਰੇ। ਇੱਥੇ ਤੇ ਐਕਸੀਡੈਂਟ ਹੁੰਦੇ ਹੀ ਰਹਿੰਦੇ ਆ।
ਕਿਹੜੀਆਂ ਅੱਜ ਗੱਡੀਆਂ ਵੱਜੀਆਂ?
ਆਹ ਗੱਡੀਆਂ ਇੱਕ ਵੱਜੀ ਉਹ ਉਧਰੋਂ ਤੇ ਇਧਰੋਂ, ਇਹਦਾ ਰਿਹਾ ਕੱਖ ਨਹੀਂ ਜੇ, ਉਹਦਾ ਵੀ ਸਭ ਕੱਖ ਨਹੀਂ ਰਿਹਾ। ਚਲੋ ਇਹ ਵੀ ਜਾਨਾਂ ਬਚ ਗਈ, ਜਾਨਾਂ ਬਚ ਗਈ, ਜਾਨਾਂ ਬਚ ਗਈ।
ਐਕਸੀਡੈਂਟ ਦਾ ਕਾਰਨ ਕੀ, ਮੋੜ ਹੀ?
ਕਾਰਨ ਇਹ ਹੈ, ਮੋੜ ਹੀ ਹੈ, ਬਸ ਮੋੜ ਹੀ ਹੈ। ਇਹਨਾਂ ਨੂੰ ਪਤਾ ਨਹੀਂ ਲੱਗਦਾ, ਸਪੀਡ ਨਾਲ ਆਉਂਦੇ ਆ, ਬਸ ਠੋਕ ਦਿੰਦੇ ਇੱਕ ਦੂਜੇ ਨੂੰ।
ਕੀ ਮੰਗ ਕਰੋਗੇ ਹੁਣ?
ਮੰਗ ਇਹੋ ਕਰਦੇ ਵੀ ਇਹਨੂੰ ਠੀਕ ਕਰੋ ਬਸ, ਚਾਹੇ ਸਪੀਡ ਬ੍ਰੇਕਰ ਬਣਾ ਦਿਓ, ਚਾਹੇ ਕੁਝ ਵੀ ਕੋਈ ਨਾ ਆਪਣਾ ਥੋੜਾ ਬਹੁਤਾ ਕਰੋ। ਹਾਂ, ਬਹੁਤ ਜੇ।
ਜਸਕਰਨ ਸਿੰਘ ਹੈ ਵੀਰ ਜੀ, ਮੈਂ ਵੀ ਇੱਥੋਂ ਲੋਕਲ ਹੀ ਆ ਸੈਦੋ ਪਿੰਡ ਤੋਂ।
ਹਾਂਜੀ।
ਤੇ ਮੇਰਾ ਤਾਂ ਖੁਦ ਦਾ ਇੱਕ ਦੋ ਵਾਰੀ ਇੱਥੇ ਹੁੰਦਾ ਹੁੰਦਾ ਬਚਿਆ। ਤੇ ਕਾਰਨ ਭਾਜੀ ਇੱਥੋਂ ਆਹੀ ਹੈ ਕਿ ਕੋਈ ਇੱਧਰ ਦਾ ਆਉਣ ਨੂੰ ਰਾਹ ਨਹੀਂ ਹੈਗਾ, ਕੋਈ ਇਹਦਾ ਹੱਲ ਕੀਤਾ ਜਾਵੇ ਜੋ ਵੀ ਹੈ।
ਕਾਰਨ ਕੀ ਇੱਥੇ ਐਕਸੀਡੈਂਟ ਹੋਣ ਦਾ? ਅੱਜ ਗੱਡੀਆਂ ਜਿਹੜੀਆਂ ਐਕਸੀਡੈਂਟ ਹੋਈਆਂ, ਕਿ ਕਿੰਨਾ ਕੁ ਨੁਕਸਾਨ ਦਾ ਹੋਇਆ?
ਨੁਕਸਾਨ ਭਾਜੀ ਬਹੁਤ ਜ਼ਿਆਦਾ ਹੋ ਗਿਆ, ਇਹਨਾਂ ਵੀ ਚਲੋ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਗੱਡੀਆਂ ਬਹੁਤ ਨੁਕਸਾਨੀਆਂ ਗਈਆਂ।
ਤਾਂ ਕੀ ਮੰਗ ਕਰੋਗੇ?
ਮੰਗ ਇਹੀ ਕਰਦੇ ਪ੍ਰਸ਼ਾਸਨ ਤੋਂ ਕਿ ਇਹਦਾ ਕੋਈ ਹੱਲ ਕੀਤਾ ਜਾਵੇ। ਇਸ ਤਰ੍ਹਾਂ ਹੁਣ ਗੱਡੀਆਂ ਇੱਧਰੋਂ ਮੁੜਦੀਆਂ ਵਾ, ਅੱਗੋਂ ਤੇਜ਼ ਗੱਡੀ ਤੇਜ਼ ਆਉਂਦੀਆਂ, ਜਦੋਂ ਕੱਟ ਵੱਜਦਾ ਵਾ, ਕਈ ਵਾਰੀ ਨਹੀਂ ਪਤਾ ਲੱਗਦਾ, ਗੱਡੀਆਂ ਵੱਜ ਜਾਂਦੀਆਂ ਵਾ।
ਜਦੋਂ ਕੱਟ ਵੱਜਦਾ ਨਾ
ਜੇ ਉਹੀ ਕਿਤੇ ਪਿੱਛੋਂ ਉਧਰੋਂ ਕੋਈ ਬਣਾਇਆ ਹੋਵੇ ਇਹਨਾਂ ਨੇ ਤੇ ਗੱਡੀਆਂ ਆਪਣੇ ਆਪ ਚੜ੍ਹਦੀਆਂ ਜਾਣ।
ਨਾਂ ਸਤਨਾਮ ਸਿੰਘ।
ਤੇ ਕੀ ਗੱਲ ਆ, ਐਕਸੀਡੈਂਟ ਹੋਇਆ ਜੀ?
ਇਹ ਆ ਮੋੜ ਬਹੁਤ ਕਸੂਤਾ ਗਲਤ ਬਣਿਆ ਮੋੜ ਆ, ਇਹਦੇ ਕਰਕੇ ਮੋੜ ਦਾ ਕਰਕੇ ਐਕਸੀਡੈਂਟ ਬਹੁਤ ਹੁੰਦੇ ਆ। ਮਹਾ ਬਾਈਕੇ ਭਾਊ ਸਾਰਾ ਮੋੜ ਦਾ ਕਾਰਨ ਆ ਇਹ।
ਕਿੰਨੇ ਕੁ ਐਕਸੀਡੈਂਟ ਹੁੰਦੇ ਇੱਥੇ?
ਇੱਥੇ ਅੱਗੇ ਵੀ ਇੱਕ ਦੋ ਵਾਰੀ ਹੋਏ ਐਕਸੀਡੈਂਟ, ਬਹੁਤ ਐਕਸੀਡੈਂਟ ਹੁੰਦੇ ਆ।
ਕਾਰਨ ਕੀ ਆ ਐਕਸੀਡੈਂਟ ਹੋਣ ਦਾ?
ਕਾਰਨ ਉਹ ਮੋੜ ਹੀ ਗਲਤ ਬਣੇ ਆ।
ਮੋੜ ਕਰਕੇ ਐਕਸੀਡੈਂਟ ਹੋਇਆ ਨਾ?
ਮੋੜ ਕਰਕੇ ਐਕਸੀਡੈਂਟ ਹੋਇਆ।
ਤੇ ਬਚਾਅ ਹੋਇਆ ਕੋਈ ਇਹ 'ਚ? ਬਚਾਈ
ਬਚਾ ਜੋ ਬੰਦੇ ਬਚ ਗਏ, ਪਰ ਸੱਟਾਂ ਲੱਗੀਆਂ ਬੰਦਿਆਂ ਦੇ ਬਹੁਤ ਜ਼ਿਆਦੀਆਂ।
ਅੰਮ੍ਰਿਤਪਾਲ ਵੀਰ ਜੀ।
ਕੀ ਕਾਰਨ ਬਣਿਆ ਜਿਹੜਾ ਐਕਸੀਡੈਂਟ?
ਇਹ ਵੀਰ ਜੀ ਆ ਮੋੜ ਦਾ ਹੀ ਆ ਕਾਰਨ। ਇੱਥੇ ਪਤਾ ਨਹੀਂ ਹੁਣ ਤੱਕ ਮੇਰੇ ਨਾਲ 10 15 ਐਕਸੀਡੈਂਟ ਹੋ ਗਏ ਹੋਣੇ ਆ। ਇਹ ਮੋੜ ਹੀ ਜ਼ਿਆਦਾ ਕੁੱਤਾ ਹੈ। ਮਹੀਨੇ ਬਾਅਦ ਹੀ ਮਹੀਨਾ ਵੀ ਕਿਤੇ ਨਾਲ ਦਹੀਂ ਦੀ ਨਹੀਂ ਐਕਸੀਡੈਂਟ, ਕਦੀ ਮੁੜ ਤਲਵਾ ਜਾਂਦਾ। ਅੱਗੇ ਇੱਥੇ ਟਿੱਪਰ ਥੱਲੇ ਆ ਕੇ ਮੌਤ ਹੋਈ ਕਿਸੇ ਦੀ। ਇਹ ਗੱਲ ਮੋੜ ਦੀ, ਨਾ ਕੋਈ ਮਗਰ ਹੈਗਾ, ਕੋਈ ਪਤਾ ਲੱਗਦਾ ਨਹੀਂ, ਗੱਡੀਆਂ ਤੇਜ਼ ਆਉਂਦੀਆਂ, ਇੱਥੋਂ ਮੋੜ ਪੈਂਦਾ ਤਾਂ ਕਰਕੇ ਹੁੰਦਾ।
ਤਾਂ ਕੀ ਮੰਗ ਕਰੋਗੇ ਹੁਣ ਤੁਸੀਂ?
ਮੰਗ ਇਹੀ ਆ ਵੀ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਨਹੀਂ ਤਾਂ ਇੱਥੇ ਤਾਂ ਰੋਜ਼ ਦੂਜੇ ਦਿਨ ਕੋਈ ਨਾ ਕੋਈ।
ਅਸੀਂ ਕੁਲਵੰਤ ਸਿੰਘ ਜੀ।
ਕੀ ਗੱਲਬਾਤ ਹੋਈ ਇੱਥੇ?
ਇੱਥੇ ਹੁਣ ਹੁਣੇ ਆਏ ਹਾਂ ਤੇ ਰਸਤੇ ਦੱਸਿਆ ਕਿ ਐਕਸੀਡੈਂਟ ਹੋ ਗਿਆ ਰੋਡ ਤੇ। ਅਸੀਂ ਫੌਰਨ 5 ਮਿੰਟਾਂ ਵਿੱਚ ਪਹੁੰਚ ਕੇ ਤੇ ਕਵਰ ਕੀਤਾ।
ਫਸਟ ਏਡ ਕੀ ਹੈ?
ਫਸਟ ਏਡ ਦੇ ਕੇ ਤੇ ਹਸਪਤਾਲ ਹੈ, ਸਰਕਾਰੀ ਹਸਪਤਾਲ ਲੈ ਚੱਲੇ ਜੀ। ਹਾਂਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਇੱਕ ਦੇ ਕਾਫੀ ਹੈ ਤੇ ਇੱਕ ਨਾਰਮਲ ਹੈ।
ਠੀਕ ਹੈ ਜੀ, ਕਿੱਥੇ ਐਡਮਿਟ ਕਰਵਾ ਲਿਆ ਜੀ?
ਇਹ ਵੀ ਸਰਕਾਰੀ ਹਸਪਤਾਲ, ਸਿਵਲ ਹਸਪਤਾਲ ਲੈ ਚੱਲੇ ਜੀ।
ਠੀਕ ਹੈ।